ਆਪਣੀ ਮਨਮਰਜ਼ੀ ਕੀਤੀ, ਜਦੋਂ ਅਸੈਂਬਲੀ 'ਚ ਗਏ ਉਹਨਾਂ ਆਪਣੀ ਮਰਜ਼ੀ ਨਾਲ ਅਮੈਂਡਮੈਂਟ ਕਰਤੀ। ਅਸੀਂ ਤਾਂ ਨਹੀਂ ਅਮੈਂਡਮੈਂਟ ਕਰਨ ਨੂੰ ਕਿਹਾ।
ਕਿਸਾਨ ਲੀਡਰ ਬਲਬੀਰ ਸਿੰਘ ਰਾਜੇਵਾਲ ਦਾ ਇਸ ਸਵਾਲ ਤੇ ਨਾਰਾਜ਼ਗੀ ਕੈਪਟਨ ਸਰਕਾਰ ਨਾਲ ਹੈ। ਉਹ ਸਰਕਾਰ ਜਿਸ ਨੇ ਵੀਹ ਅਕਤੂਬਰ ਨੂੰ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਕਰਕੇ ਖੇਤੀ ਕਾਨੂੰਨ ਦੇ ਵਿਰੋਧ 'ਚ ਸੋਧ ਬਿੱਲ ਪਾਸ ਕਰ ਦਿੱਤੇ ਸਨ। ਪਰ ਜੋ ਬਿੱਲ ਵਿਧਾਨ ਸਭਾ ਦੇ ਵਿੱਚ ਪਾਸ ਕਰਕੇ ਕੈਪਟਨ ਸਰਕਾਰ ਆਪਣੀ ਪਿੱਠ ਥਾਪੜਦੀ ਨਹੀਂ ਥੱਕ ਰਹੀ, ਕਿਸਾਨ ਸਰਕਾਰ ਦੇ ਉਸ ਫੈਸਲੇ ਨਾਲ ਬਿਲਕੁਲ ਵੀ ਰਜ਼ਾਮੰਦ ਨਹੀਂ ਨੇ।
ਜਦੋਂ ਇਹਨਾਂ ਨੇ ਅਸੈਂਬਲੀ ਸੈਸ਼ਨ ਬੁਲਾਇਆ, ਅਸੀਂ ਕਹਿ ਕੇ ਥੱਕ ਗਏ ਚੀਫ ਮਿਨਿਸਟਰ ਨੂੰ ਵੀ ਇਹਨੂੰ ਪ੍ਰੋਪਰਲੀ ਐਡਰੈਸ ਕਰਿਓ, ਇਹ ਜਿਹੜੇ ਇਹਨਾਂ ਨੇ ਤਿੰਨ ਕਾਨੂੰਨ ਬਣਾਏ ਨੇ। ਉਹਨਾਂ ਨੇ ਅਮੈਂਡਮੈਂਟਸ ਕਰਤੀਆਂ ਜੀ ਪੰਜਾਬ ਨੇ। ਅਮੈਂਡਮੈਂਟਸ ਦਾ ਮਤਲਬ ਕੀ ਹੈ? ਇਨਡਾਇਰੈਕਟਲੀ ਕਾਨੂੰਨ ਮੰਨ ਲਏ, ਅਮੈਂਡਮੈਂਟ ਕਰਤੀ ਜੀ।
ਐਕਸੈਪਟ ਕਰ
ਤੇ ਕਿਹਨਾਂ ਨੇ ਕਿਹਾ ਸੀ ਉਹਨਾਂ ਨੂੰ ਅਮੈਂਡਮੈਂਟ ਕਰੋ?
ਤੁਸੀਂ ਉਹਨਾਂ ਦੇ ਤੁਸੀਂ ਜੋ ਕੁਝ ਪੰਜਾਬ ਵਿਧਾਨ ਸਭਾ 'ਚ ਹੋਇਆ, ਤੁਸੀਂ ਉਹਦੇ ਤੋਂ ਸਹਿਮਤ ਨਹੀਂ ਸੀ?
ਅਸੀਂ ਸਹਿਮਤ ਨਹੀਂ। ਅਮੈਂਡਮੈਂਟ ਕਰਨ ਦੀ ਕੀ ਲੋੜ ਸੀ? ਉਹਨਾਂ ਦਾ ਅਧਿਕਾਰ ਸੀ, ਉਹ ਤਾਂ ਸਟੇਟ ਵੀ ਉਹ ਸਰਕਾਰ ਜਾਂਦੀ ਕੋਰਟ 'ਚ।
ਤੁਸੀਂ ਸਟੇਟ ਸਰਕਾਰ ਦੇ ਅੱਗੇ ਇਹ ਮਸਲਾ ਰੱਖਿਆ ਵੀ ਤੁਸੀਂ ਆ ਕੀ ਕਰਤਾ?
ਮੀਟਿੰਗ 'ਚ ਅਸੀਂ ਕਿਹਾ ਉਹਨਾਂ ਨੂੰ ਵੀ ਤੁਸੀਂ ਸਾਡੀ ਵੀ ਸਲਾਹ ਲੈ ਲਓ। ਸਾਨੂੰ ਕਹਿ ਦਿੱਤਾ ਵੀ ਤੁਸੀਂ ਏਜੀ ਦੇ ਨਾਲ ਬੈਠ ਕੇ ਗੱਲ ਕਰ ਲਓ, ਜੋ ਤੁਸੀਂ ਕਹੋਗੇ ਉਦਾਂ ਕਰਨਗੇ। ਪਰ ਕੀਤੀ ਆਪਣੀ ਮਰਜ਼ੀ।
ਪਰ ਕਿਸਾਨ ਲੀਡਰਾਂ ਨੂੰ ਸੀਐਮ ਨੇ ਬੁਲਾਇਆ ਤਾਂ ਸੀ ਚੰਡੀਗੜ੍ਹ।
ਮੈਂ ਉਹੀ ਕਹਿਣਾ, ਆਪਣੀ ਮਨਮਰਜ਼ੀ ਕੀਤੀ, ਜਦੋਂ ਅਸੈਂਬਲੀ 'ਚ ਗਏ ਉਹਨਾਂ ਆਪਣੀ ਮਰਜ਼ੀ ਨਾਲ ਅਮੈਂਡਮੈਂਟ ਕਰਤੀ। ਅਸੀਂ ਤਾਂ ਨਹੀਂ ਅਮੈਂਡਮੈਂਟ ਕਰਨ ਨੂੰ ਕਿਹਾ।
ਸਵਾਲ ਸਿਰਫ ਕਿਸਾਨਾਂ ਦੇ ਨਹੀਂ ਨੇ, ਸਿਆਸੀ ਵਿਰੋਧੀਆਂ ਦੇ ਵੀ ਇਹੀ ਨੇ। ਇਲਜ਼ਾਮ ਪੰਜਾਬ ਦੇ ਕਿਸਾਨਾਂ ਨਾਲ ਧੋਖਾ ਕਰਨ ਦੇ ਲੱਗੇ ਨੇ।
ਪਿਛਲਾ ਸੈਸ਼ਨ ਹੋਇਆ ਸੀ, ਉਸ ਪਿਛਲੇ ਸੈਸ਼ਨ 'ਚ ਵੀ ਮੈਂ ਕਿਹਾ ਸੀ ਆ ਜਿਹੜੇ ਇਹ ਅਮੈਂਡਮੈਂਟਸ ਲੈ ਕੇ ਆਏ ਆ, ਇਹ ਗਲਤ ਨੇ। ਔਰ ਅੱਜ ਕਿਸਾਨ ਜਥੇਬੰਦੀਆਂ, ਕਿਸਾਨ ਵੀ ਉਹ ਗੱਲ ਕਹਿ ਰਹੇ ਆ ਕਿ ਅਮੈਂਡਮੈਂਟਸ ਲਿਆਉਣਾ ਮਤਲਬ ਕਿ ਦਿੱਲੀ ਦੇ ਕਾਨੂੰਨ ਨੂੰ ਮੰਨਣਾ। ਮਗਰ ਉਹ ਸਾਰਾ ਡਰਾਮਾ ਰਚਿਆ ਗਿਆ। ਖਜ਼ਾਨੇ ਚੋਂ ਪੈਸੇ ਇੱਕ ਸੈਸ਼ਨ 'ਚ ਬੁਲਾਉਣ 'ਚ ਖਰਚ ਹੁੰਦੇ ਆ, ਖਰਚ ਕਰਕੇ ਇੱਕ ਡਰਾਮਾ ਰਚਿਆ ਗਿਆ ਕਿ ਮੈਂ ਪੰਜਾਬ ਦੇ ਕਿਸਾਨਾਂ ਕੋਲ ਸੱਚਾ ਹੋ ਜਾ ਤੇ ਮਗਰ ਨਾਲ ਹੀ ਮੈਂ ਦਿੱਲੀ ਖੁਸ਼ ਕਰ ਲਾਂ। ਮਗਰ ਕਿਸਾਨ ਏਡੇ ਭੋਲੇ ਜ਼ਰੂਰ ਨੇ ਸਾਡੇ ਵਿਚਾਰੇ ਕਿਸਾਨ, ਮਗਰ ਇਹ ਉਹਨਾਂ ਨੂੰ ਮੂਰਖ ਸਮਝਣਾ, ਬੁੱਧੂ ਸਮਝਣਾ, ਉਸ ਕੰਮ 'ਚ ਕੈਪਟਨ ਅਮਰਿੰਦਰ ਸਿੰਘ ਫੇਲ ਹੋਏ। ਔਰ।
ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਅਕਤੂਬਰ ਦੋ ਹਜ਼ਾਰ ਵੀਹ 'ਚ ਕੈਪਟਨ ਸਰਕਾਰ ਨੇ ਸੱਦਿਆ ਤੇ ਫਿਰ ਖੇਤੀ ਕਾਨੂੰਨਾਂ ਦੇ ਵਿਰੋਧ ਵਜੋਂ ਤਿੰਨ ਖੇਤੀ ਸੋਧ ਬਿੱਲ ਪਾਸ ਕਰ ਦਿੱਤੇ, ਜੋ ਅਜੇ ਵੀ ਰਾਜਪਾਲ ਕੋਲ ਪਏ ਨੇ। ਪਰ ਦੋ ਫਰਵਰੀ ਨੂੰ ਆਲ ਪਾਰਟੀ ਮੀਟ 'ਚ ਇੱਕ ਵਾਰ ਮੁੜ ਤੋਂ ਵਿਧਾਨ ਸਭਾ 'ਚ ਖੇਤੀ ਕਾਨੂੰਨਾਂ ਖਿਲਾਫ ਸੋਧ ਬਿੱਲ ਪਾਸ ਕਰਨ ਦਾ ਐਲਾਨ ਹੋਇਆ। ਪਰ ਦੋ ਫਰਵਰੀ ਨੂੰ ਆਲ ਪਾਰਟੀ ਮੀਟ 'ਚ ਇੱਕ ਵਾਰ ਮੁੜ ਤੋਂ ਵਿਧਾਨ ਸਭਾ 'ਚ ਖੇਤੀ ਕਾਨੂੰਨਾਂ ਖਿਲਾਫ ਸੋਧ ਬਿੱਲ ਪਾਸ ਕਰਨ ਦਾ ਮਤਾ ਪਾਸ ਹੋਇਆ। ਪਰ ਸਵਾਲ ਇਹ ਹੈ ਕਿ ਜਦੋਂ ਕਿਸਾਨ ਲੀਡਰ ਹੀ ਸਰਕਾਰ ਦੇ ਇਹਨਾਂ ਫੈਸਲਿਆਂ ਦੇ ਨਾਲ ਸਹਿਮਤ ਨਹੀਂ ਨੇ, ਤਾਂ ਫਿਰ ਇਹਨਾਂ ਦੇ ਮਾਇਨੇ ਕੀ ਨੇ?